ਜਿਹੜੀਆਂ ਰੀਸੈਂਟਲੀ ਪਾਰਲੀਮੈਂਟ ਦੇ ਚੋਣਾਂ ਹੋਈਆਂ ਉਹਦੇ ਰਿਜ਼ਲਟ ਤੋਂ ਬਾਅਦ ਜਿਹੜੀ ਪਾਰਟੀ ਦੀ ਪਰਫਾਰਮੈਂਸ ਦੇ ਉੱਤੇ ਸਮੀਖਿਆ ਕਰਨ ਵਾਸਤੇ ਸਾਰੇ ਜਿਹੜੀਆਂ ਬਾਡੀਜ਼ ਐ ਮਰੋਚੂ ਬੋਲ ਮਾ ਜੀ ਉਹਨਾਂ ਦੀ ਲਗਾਤਾਰ ਮੀਟਿੰਗਾਂ ਹੋਈਆਂ ਪਹਿਲਾਂ ਕੋਰ ਕਮੇਟੀ ਹੋਈ ਐ ਫਿਰ ਜ਼ਿਲ੍ਹਾ ਜਥੇਦਾਰ ਸਬੰਧੀ ਹੋਈ ਐ ਉਸ ਤੋਂ ਬਾਅਦ ਸਾਰੇ ਹਲਕਾ ਇੰਚਾਰਜ ਸਬੰਧੀ ਹੋਈ ਐ ਅੱਜ ਵੋਟਿੰਗ ਹੋਈ ਇਸ ਕਰਕੇ ਸਾਰੀ ਗਰਾਊਂਡ ਲੈਵਲ ਤੇ ਅਸੀਂ ਸਾਰੀ ਫੀਡਬੈਕ ਵੀ ਲੈ ਰਹੇ ਹਾਂ ਸੁਜੈਸ਼ਨਸ ਵੀ ਲੈ ਰਹੇ ਹਾਂ ਕਿ ਕਿੱਥੇ-ਕਿੱਥੇ ਕਮੀ ਰਹੀ ਉਹਨੂੰ ਕਿਸ ਤਰ੍ਹਾਂ ਠੀਕ ਕੀਤਾ ਜਾ ਸਕਦਾ ਹੈ ਪਾਰਟੀ ਆਰਗੇਨਾਈਜੇਸ਼ਨ ਨੂੰ ਅੱਗੋਂ ਕਿਵੇਂ ਸਟੈਂਕਨ ਕੀਤਾ ਜਾ ਸਕਦਾ ਇਸ ਕਰਕੇ ਪਹਿਲੀਆਂ ਮੀਟਿੰਗਾਂ ਵੀ ਬਹੁਤ achchiyan ਰਹੀਆਂ ਔਰ ਹੁਣ ਵੀ ਜਿਹੜੀ ਮੀਟਿੰਗ ਹੈ ਉਹ ਮੈਂ ਅਸਰ ਕਰਦਾ ਕਿ ਬੜੇ ਚੰਗੇ ਸੁਝਾਅ ਜਿਹੜੇ ਆ ਕਿਉਂਕਿ ਜਿਹੜੇ ਮੈਂਬਰ ਹੈ ਸਾਰੀ ਵਰਕਿੰਗ ਕਮਟੀ ਦੇ ਬੜੇ ਤਜਰਬੇਕਾਰ ਤੇ ਬੜੇ ਪੁਰਾਣੇ ਪਾਰਟੀ ਦੇ ਸਾਰੇ ਆਗੂ ਹੈ ਇਸ ਕਰਕੇ ਮੈਂ ਕਹਿੰਦਾ ਕਿ ਅੱਜ ਵੀ ਬੜੇ ਅੱਛੇ ਸੁਜੈਸ਼ਨ ਜਿਹੜੇ ਆ ਉਹ ਪਾਰਟੀ ਦੀ ਭੈਤਰੀ ਵਾਸਤੇ ਜਿਹੜੇ ਆ ਉਹ ਸਾਹਮਣੇ ਆਉਣਗੇ ਇਸ ਕਰਕੇ ਸਾਰੀਆਂ ਗੱਲਾਂ ਜੋ ਮੌਜੂਦਾ ਹਾਲਾਤ ਹੈ ਜੋ ਦੇਸ਼ ਦੇ ਵਿੱਚ ਹਾਲਾਤ ਹੈ ਉਹ ਸਾਰੇ ਅੱਜ ਦੀ ਇਸ ਮੀਟਿੰਗ ਦੇ ਵਿੱਚ ਡਿਸਕਸ ਹੋਣਗੇ ਪਾਰਟੀ ਕਿਨਾਂ ਸੁਣ ਰਹੀ ਹੈ ਉਹਨੇ ਦਵਾ ਕੋਈ ਐਕਸ਼ਨ ਕਰ ਕਾਰਵਾਈ ਹੋਣੀ ਚਾਹੀਦੀ ਹੈ ਕਿ ਲੱਗਦਾ ਕਿ ਨੁਕਸਾਨ ਹੈ ਦੇਖੋ ਗੱਲ ਇਹ ਹੈ ਕਿ ਸਾਰੀ ਪਾਰਟੀ ਤਾਂ ਇੱਥੇ ਬੈਠੀ ਸੀ ਕੱਲ ਵੀ ਬੈਠੀ ਸੀ ਅੱਜ ਵੀ ਤੁਹਾਡੇ ਸਾਹਮਣੇ ਬੈਠੇਗੇ ਜਦੋਂ ਪਾਰਟੀ ਦਾ ਅਫੀਸ਼ੀਅਲ ਚੈਨਲ ਖੁੱਲhaya ਆਪਣੇ ਵਿਚਾਰ ਰੱਖਣ ਵਾਸਤੇ ਤੇ ਫਿਰ ਸਾਰਿਆਂ ਦੀ ਕੋਸ਼ਿਸ਼ ਇਹ ਹੋਣੀ ਚਾਹੀਦੀ ਕਿ ਪਾਰਟੀ ਫੋਰਮ ਦੇ ਉੱਤੇ ਕੋਈ ਵੀ ਆਪਣਾ ਵਿਚਾਰ ਰੱਖੇ ਉਹ ਜ਼ਿਆਦਾ ਵੈਲਕਮ ਪਾਰਟੀ ਸਾਰੀ ਇਕਜੁੱਟ ਹੈ ਤੁਸੀਂ ਕੱਲ ਵੀ ਦੇਖ ਲਿਆ ਹਾਜ਼ਰੀ ਅੱਜ ਵੀ ਤੁਸੀਂ ਦੇਖ ਲੈਣੀ ਹੈ ਤੇ ਜੇ ਸਾਰੇ ਮੈਂਬਰ ਇੱਕ ਦਿਨ ਤੇ ਇੱਕ ਦੋ ਬੰਦਿਆਂ ਦਾ ਬਕਰੇ ਹੋਣ ਨਾਲ ਕੋਈ ਬਗਾਵਤ ਜਾਂ ਦੂਜੀ ਨਹੀਂ ਹੁੰਦੀ ਕੋਈ ਕੱਲ ਵੀ ਮੈਂ ਕਿਹਾ ਸੀ ਕਿ ਠੀਕ ਹੈ ਕਿਸੇ ਦਾ ਬਕਰਾ ਡਿਫਰੈਂਸ ਆਫ ਓਪੀਨੀਅਨ ਹੋ ਸਕਦਾ ਉਹ ਅੱਜ ਕੋਰ ਕਮੇਟੀ ਬੈਠੀ ਹੈ ਜੇ ਕੋਈ ਜ਼ਰੂਰੀ ਹੋਈ ਕੋਈ ਗੱਲ ਤਾਂ ਆਪੇ ਵਿਚਾਰ ਕਰ ਲਈ ਕੋਰ ਕਮੇਟੀ ਦੇ ਮੈਂਬਰ ਵੀ ਨੇ ਉਸ 'ਚ ਜੀ ਉਸ 'ਚ ਸਰਪ੍ਰਸਤ ਵੀ ਨੇ ਸ਼੍ਰੋਮਣੀ ਕਾਲੀਗਨ ਬਹੁਤ ਥੋੜੇ ਨੇ ਜਿਸ ਮੈਂ ਕਹਾਂ ਗਿਣਤੀ ਬੜੀ ਵੱਡੀ ਹੈ ਸੌ ਤੋਂ ਵੱਧ ਟੋਟਲ ਮੈਂਬਰ ਨੇ ਉੱਥੇ ਜਿਹੜੇ ਹਾਜ਼ਰ ਸੀ ਉਹ ਗਿਣਤੀ ਤੇ ਹੈ ਇਸ ਕਰਕੇ ਚਲੋ ਸਾਰੀ ਪਾਰਟੀ ਇੱਕਜੁੱਟ ਹੋਵੇ ਤੇ ਉਹਦੀ ਹੈਬਤ ਹੁੰਦੀ ਹੈ ਇੱਕ ਦੋ ਜਿਹੜੇ ਡੈਮੋਕ੍ਰੇਸੀ ਦੇ ਵਿੱਚ ਮਾੜੀਆਂ ਮੁੱਟੀਆਂ ਸੁਣਾ ਜਿਹੜੀਆਂ ਬੱਕਰੀਆਂ ਚੱਲਦੀਆਂ ਰਹਿੰਦੀਆਂ ਬੱਕਰਾ ਕਿਸੇ ਦਾ ਵਿਚਾਰ ਹੁੰਦਾ ਕੋਈ ਗੱਲ ਨਹੀਂ ਆਪਰੇਸ਼ਨ ਕੀ ਲੱਗਦਾ ਕਿ ਜੇਕਰ ਦੇਖਿਆ ਜਾ ਸਕਦਾ ਹੈ ਆਪਰੇਸ਼ਨ ਲੋਟਸ ਦੇਖੋ ਕੱਲ ਦਾ ਜਿਹੜਾ ਸਾਡਾ ਰੈਜ਼ੋਲੂਸ਼ਨ ਹੈ ਬੜਾ ਸਪਸ਼ਟ ਹੈ ਉਸ ਕਰਕੇ ਕਿਹੜੀਆਂ ਸ਼ਕਤੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰ ਰਹੀਆਂ ਕਿਹੜੀਆਂ ਕੇਂਦਰ ਦੀ ਸਰਕਾਰ ਸੂਬੇ ਦੀ ਸਰਕਾਰ ਕਿਵੇਂ ਪਾਰਟੀ ਨੂੰ ਲੀਡਰਲੈਸ ਕਰਨ ਦੇ ਵਿੱਚ ਲੱਗੀਆਂ ਹੋਈਆਂ ਉਹ ਸਾਰਾ ਕੁਝ ਰੈਜ਼ੋਲੂਸ਼ਨ ਚ ਕਲ ਪਾਰਟੀ ਨੇ ਕੀਤਾ